ਆਪਾਂ ਸਾਰਿਆਂ ਨੂੰ ਪਤਾ ਕਿ ਬੀਬੀ ਰਜਨੀ ਜਿਹੜੀ ਫਿਲਮ ਲੱਗੀ ਹੋਈ ਆ ਤੇ ਸਾਰੇ ਪੰਜਾਬ ਦੇ ਵਿੱਚ ਹੀ ਸਾਰੇ ਲੋਕ ਵੈਸੇ ਤਾਂ ਵੇਖੀ ਜਾਂਦੇ ਆ ਤੇ ਬਾਹਰਲੇ ਮੁਲਕਾਂ 'ਚ ਵੀ ਜਿਹਦਾ ਬਹੁਤ ਕਰੇਜ਼ ਬਣਿਆ ਹੋਇਆ ਵਾ। ਤੇ ਸਾਡੇ ਪਿੰਡ ਦੇ ਜਿਹੜੇ ਇੱਕ ਆਪਣਾ ਲੋਕ ਭਲਾਈ ਆਰਮੀ ਗਰੁੱਪ ਤੇ ਸਮਾਜਿਕ ਚੇਤਨਾ ਚੈਰੀਟੇਬਲ ਸੁਸਾਇਟੀ ਜਿਹੜੀ ਬਣੀ ਹੋਈ ਆ, ਤੇ ਉਹਨਾਂ ਨੇ ਅੱਜ ਇੱਕ ਉਪਰਾਲਾ ਕੀਤਾ ਕਿ ਜਿੰਨੀਆਂ ਵੀ ਮਾਈਆਂ ਬੀਬੀਆਂ ਵੱਧ ਤੋਂ ਵੱਧ ਰਜਨੀ ਫਿਲਮ ਦੇਖਣਾ ਚਾਹੁੰਦੀਆਂ ਤੇ ਉਹਨਾਂ ਵਾਸਤੇ ਉਪਰਾਲਾ ਕੀਤਾ ਕਿ ਉਹਨਾਂ ਨੂੰ ਫਿਲਮ ਦਿਖਾਈ ਜਾਵੇ। ਤੇ ਇਸੇ ਕਰਕੇ ਜਿਹੜੀ ਇਹ ਆਪਣਾ ਜਿਹੜੀ ਆ ਵੈਨ ਆ, ਇਹ ਕੀਤੀ ਸੀ ਬੁੱਕ। ਤੇ ਤਕਰੀਬਨ 50 ਕੁ ਬੀਬੀਆਂ ਹੋ ਗਈਆਂ ਜਿਹੜੀਆਂ ਫਿਲਮ ਦੇਖਣ ਵਾਲੀਆਂ, ਬੱਚੇ ਵੀ ਆ ਵਿੱਚ ਨਾਲ। ਤੇ ਇਹਨਾਂ ਨੂੰ ਤਲਵੰਡੀ ਭਾਈ ਜਿਹੜਾ ਫਨ ਆਈਲੈਂਡ ਜਿਹੜਾ ਸਿਨੇਮਾ ਬਣਿਆ ਵਾ, ਉੱਥੇ ਰਜਨੀ ਫਿਲਮ ਅੱਜ ਦਿਖਾ ਕੇ ਲਿਆਵਾਂਗੇ। 9:50 ਵਾਲਾ ਸ਼ੋਅ ਆ ਤੇ ਇਹਨਾਂ ਬਾਈਆਂ ਦਾ ਉਪਰਾਲਾ ਵਾ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਹਾਂਜੀ ਹਾਂਜੀ, ਬਹੁਤ ਵਧੀਆ।
ਬਾਈ, ਕਿੰਨੇ ਕੁ ਜਾਣੇ ਲੈ ਕੇ ਚੱਲੇ ਹੋ ਤੁਸੀਂ ਜੀ?
ਇਹ ਦੇਖਦੇ ਆਂ ਕਿੰਨੇ, 40-50 ਜਿੰਨੇ ਆ ਵੀ ਬੀਬੀਆਂ ਹੋ ਗਈਆਂ, ਕਿਉਂਕਿ ਇਸ ਤੋਂ ਪਹਿਲਾਂ ਜਿਹੜੀ ਮਸਤਾਨਾ ਮੂਵੀ ਲੱਗੀ ਸੀਗੀ, ਹਾਂਜੀ, ਤਾਂ ਉਦੋਂ ਅਸੀਂ ਇੱਕ ਉਪਰਾਲਾ ਕੀਤਾ ਸੀ ਕਿ ਜਿਹੜੇ ਸਾਡੇ ਪਿੰਡ ਦੇ ਬਾਪੂ ਸੀਗੇ, ਹਾਂਜੀ, ਤੇ ਵੀਰ ਭਰਾ, ਉਹਨਾਂ ਨੂੰ ਅਸੀਂ ਮਸਤਾਨਾ ਮੂਵੀ ਦਿਖਾਈ ਸੀਗੀ। ਤਾਂ ਹੁਣ ਜਿਹੜੀ ਇਤਿਹਾਸ ਨੂੰ ਦਰਸਾਉਂਦੀ ਹੋਈ ਤੇ ਗੁਰੂ ਪ੍ਰਤੀ ਸ਼ਰਧਾ ਪੈਦਾ ਕਰਦੀ ਹੋਈ ਜਿਹੜੀ ਮੂਵੀ ਆ ਬੀਬੀ ਰਜਨੀ, ਉਹ ਲੱਗੀ ਹੋਈ ਆ। ਤੇ ਅੱਜ ਤਕਰੀਬਨ 40-50 ਦੇ ਕਰੀਬ ਆ ਜਿਹੜੀਆਂ ਮਾਵਾਂ ਭੈਣਾਂ, ਉਹਨਾਂ ਨੂੰ ਅਸੀਂ ਲੈ ਕੇ ਜਾ ਰਹੇ।
ਠੀਕ ਆ ਜੀ। ਤੇ ਤੁਹਾਨੂੰ ਦੱਸਿਆ ਬਾਈ ਨੇ ਕਿ ਪਹਿਲਾਂ ਮਸਤਾਨਾ ਮੂਵੀ ਜਿਹੜੀ ਬਜ਼ੁਰਗਾਂ ਨੂੰ ਦਿਖਾ ਕੇ ਲੈ ਕੇ ਆਂਦੀ ਸੀਗੀ, ਤੇ ਇਸ ਵਾਰ ਜਿਹੜੀਆਂ ਬੀਬੀਆਂ ਨੂੰ ਲੈ ਕੇ ਚੱਲੇ ਆ। ਤੇ ਬਾਕੀ ਬਾਈ ਹੋਣਾਂ ਦੇ ਕੰਮ ਪਿੰਡ ਦੇ ਵਿੱਚ ਹੋਰ ਵੀ ਆ, ਕਿਉਂਕਿ ਐਂਬੂਲੈਂਸ ਜਿਹੜੀ ਚੱਲਦੀ ਆ ਤੇ ਫਿਲਟਰ ਆ, ਤੇ ਇਧਰਲੇ ਪਾਸੇ ਇੱਕ ਗੁਰਦੁਆਰਾ ਸਾਹਿਬ ਦੇ ਵਿੱਚ ਬਾਗ ਲੱਗਾ ਹੋਇਆ ਵਾ 3 ਕਿੱਲਿਆਂ ਦੇ ਵਿੱਚ, ਜਿਹਦੇ ਵਿੱਚ 2200-2300 ਦਰਖਤ ਲੱਗਿਆ ਹੋਇਆ ਵਾ। ਤੇ ਬਾਕੀ ਜਿਹੜੇ ਇਹ ਅੱਡ ਅੱਡ ਥਾਵਾਂ ਤੇ ਮਤਲਬ ਕੈਂਪ ਵੀ ਲਾਉਂਦੇ ਆ ਦਵਾਈਆਂ ਦਾ, ਖੂਨਦਾਨ ਜਾਂ ਕੋਈ ਕੈਂਸਰ ਚੈੱਕਅਪ, ਤੇ ਬਹੁਤ ਵਧੀਆ ਉਪਰਾਲਾ ਵਾ। ਤੇ ਅੱਜ ਲੈ ਕੇ ਚੱਲੇ ਆਪਾਂ ਤੁਹਾਨੂੰ ਤਲਵੰਡੀ ਭਾਈ। ਇਹ ਹੈਗਾ ਫਨ ਆਈਲੈਂਡ ਸਿਨੇਮਾ ਤੇ ਨਾਲੇ ਇੱਥੇ ਫਨ ਆਈਲੈਂਡ ਬਣਿਆ ਹੋਇਆ ਵਾ, ਜਿਹੜਾ ਗਰਮੀਆਂ ਦੇ ਵਿੱਚ ਲੋਕ ਆਉਂਦੇ ਵੀ ਆ। ਵੈਸੇ ਸਾਡੀਆਂ ਅਸੀਂ ਲੈ ਕੇ ਆਏ ਦੋ ਬੱਸਾਂ, ਇੱਧਰ ਇੱਕ ਐਂਬੂਲੈਂਸ ਆਈ ਆ ਤੇ ਇੱਧਰਲੇ ਪਾਸੇ ਇੱਕ ਆਈ ਸਕੂਲ ਵੈਨ, ਤੇ ਅੱਧੇ ਕੁ ਜਿਹੜੀ ਸੰਗਤ ਆ ਜਾਂਦੀ ਤੇ ਅੱਧੀ ਬਾਕੀ ਇੱਧਰ ਉਤਰਨ ਲੱਗੀ ਆ ਵੈਨ ਤੋਂ। ਲਓ ਜੀ, ਸਾਡੀ ਇਹ ਪਿੰਡ ਦੀ ਸੰਗਤ ਚੱਲੀ ਆ ਫਿਲਮ ਵੇਖਣ ਵਾਸਤੇ।
ਲਾਈਨ ਚ ਆਓ ਨਾ, ਜਲਦੀ ਹੋ ਜੀ, ਲਾਈਨ ਚ ਆਓ, ਲਾਈਨ ਚ ਆਓ।
ਜਿੰਨੀਆਂ ਵੀ ਬਜ਼ੁਰਗ ਮਾਤਾਵਾਂ, ਸਾਰਿਆਂ ਨੂੰ ਲੈ ਕੇ ਆਏ ਆ। 55 ਜਾਣੇ ਜਿਹੜੇ ਆਏ ਆ ਬਜ਼ੁਰਗ ਮਾਤਾਵਾਂ ਜਿਹੜੀਆਂ ਫਿਲਮ ਦੇਖਣ ਵਾਸਤੇ, ਤੇ ਇਹਨਾਂ ਦੀ ਜਿਹੜੀ ਸੇਵਾ ਬਿਲਕੁਲ ਫ੍ਰੀ ਕੀਤੀ ਗਈ। ਜਿਹੜੇ ਫਿਲਮ ਕਹਿੰਦੇ ਸੀ, ਮਾਤਾ ਬੀਬੀ ਹੋਣਾਂ ਨੇ ਕਿਹਾ ਸੀ ਵੀ ਰਜਨੀ ਫਿਲਮ ਦੇਖਣੀ ਅਸੀਂ, ਤੇ ਇਹਨਾਂ ਦੀ ਬਿਲਕੁਲ ਫ੍ਰੀ ਸੇਵਾ ਕੀਤੀ ਗਈ ਹੈ ਫਿਲਮ ਦਿਖਾਉਣ ਵਾਸਤੇ।
ਆਡੀ 2 ਦੇ ਵਿੱਚ ਜਿਹੜੀ ਫਿਲਮ ਲੱਗੀ ਹੋਈ।
ਚਲੋ ਤੁਸੀਂ।
ਫਿਲਮ ਵੇਖ ਲਈ ਸੀ ਤੇ ਬਹੁਤ ਸੋਹਣੀ ਫਿਲਮ ਆ। ਬਾਕੀ ਹੁਣ ਆਪਾਂ ਪੁੱਛਦੇ ਆ ਮਾਤਾ ਹੋਣਾਂ ਨੂੰ ਕਿਵੇਂ ਫਿਲਮ ਲੱਗੀ ਇਹਨਾਂ ਨੂੰ, ਜਿਹੜਾ ਅੱਜ ਸੇਵਾ ਕਰਨ ਦਾ ਮੌਕਾ ਮਿਲਿਆ ਵਾ।
ਬੀਬੀ ਰਜਨੀ ਜਿਹੜੀ ਸਿੱਖ ਇਤਿਹਾਸ ਨੂੰ ਦਰਸਾਉਂਦੀ ਤੇ ਗੁਰੂ ਪ੍ਰਤੀ ਭਾਵਨਾ ਪੈਦਾ ਕਰਦੀ ਜਿਹੜੀ ਮੂਵੀ ਅੱਜ ਅਸੀਂ ਸਾਰੀਆਂ ਸਾਡੀਆਂ ਭੈਣਾਂ ਮਾਵਾਂ ਉਹਨਾਂ ਨੂੰ ਅਸੀਂ ਲੈ ਕੇ ਆਏ ਆ ਤੇ ਇਹਨਾਂ ਤੋਂ ਆਪ ਹੀ ਤੁਸੀਂ ਜਿਹੜਾ ਪੁੱਛੋ ਲਓ ਵੀ ਕਿਵੇਂ ਰਿਹਾ ਤੇ ਕਿਸ ਤਰ੍ਹਾਂ ਦੀ ਇਹਨਾਂ ਨੂੰ ਜਿਹੜੀ ਮੂਵੀ ਲੱਗੀ ਆ। ਹਾਂਜੀ, ਦੱਸੋ।
ਬਹੁਤ ਵਧੀਆ ਲੱਗੀ। ਕਿਵੇਂ ਲੱਗੀ ਮਾਤਾ ਮੂਵੀ? ਖੁਸ਼ ਹੋਣਾ ਤੁਸੀਂ ਵੇਖ ਕੇ ਮੂਵੀ ਜੀ? ਹਾਂ ਬਈ, ਬਹੁਤ ਵਧੀਆ ਜਿਹੜੀ ਮੂਵੀ ਸੀਗੀ। ਸਾਰੇ ਪਰਿਵਾਰ ਆਪਣੇ ਆਹ ਜਿੰਨੇ ਵੀ ਫੈਮਿਲੀ ਦੇ ਮੈਂਬਰ ਸਾਰਿਆਂ ਨੂੰ ਲਿਆ ਕੇ ਇੱਕ ਵਾਰ ਜ਼ਰੂਰ ਇਹ ਫਿਲਮ ਦਿਖਾਓ, ਇਤਿਹਾਸ ਨਾਲ ਜੋੜੋ ਬੱਚਿਆਂ ਨੂੰ, ਜਿਹਨੇ ਵੀ ਫਿਲਮ ਹਜੇ ਤੱਕ ਨਹੀਂ ਦੇਖੀ। ਬਹੁਤ ਸੋਹਣੀ ਫਿਲਮ ਆ ਤੇ ਅੱਜ ਸਾਡਾ ਵੀ ਸੇਵਾ ਜਿਹੜਾ ਕਰਨ ਦਾ ਮੌਕਾ ਮਿਲਿਆ ਵਾ। ਪਿੰਡ ਦੀਆਂ ਜਿੰਨੇ ਵੀ ਮਾਤਾਵਾਂ ਸੀਗੀਆਂ, ਇਹਨਾਂ ਨੂੰ ਅੱਜ ਫਿਲਮ ਵਿਖਾਈ ਆ ਫ੍ਰੀ ਬਿਲਕੁਲ। ਤੇ ਅੱਜ ਜਿਹੜਾ ਸਾਡਾ ਫਰਜ਼ ਬਣਦਾ ਸੀ, ਅਸੀਂ ਨਿਭਾਇਆ ਵਾ ਤੇ ਤੁਸੀਂ ਵੀ ਆਪਣਾ ਫਰਜ਼ ਨਿਭਾ ਕੇ ਸਾਰਿਆਂ ਨੂੰ ਫਿਲਮ ਵਿਖਾਓ ਜੋ ਹਜੇ ਤੱਕ ਨਹੀਂ ਦੇਖ ਸਕੇ। ਸੋ ਅੱਜ ਦਾ ਵਲੌਗ ਇੱਥੇ ਖਤਮ ਆ ਜੀ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।